ਇੱਕ ਸ਼ਹਿਰ ਜੋ ਕਦੇ ਪੰਜਾਬ ਦੇ ਸਿਰ ਦਾ ਤਾਜ ਸੀ, ਇੱਕ ਸ਼ਹਿਰ ਜਿੱਥੋਂ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਚਲਾਇਆ, ਜਿੱਥੋਂ ਕੋਹੀਨੂਰ ਹੀਰੇ ਦੀ ਚਮਕ ਪੂਰੀ ਦੁਨੀਆ ਨੇ ਵੇਖੀ, ਇੱਕ ਸ਼ਹਿਰ ਜਿਹਦਾ ਨਾਮ ਸੁਣ ਕੇ ਅੱਜ ਵੀ ਕਈ ਬਜ਼ੁਰਗਾਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ, ਲਾਹੌਰ। ਪਰ ਇੱਕ ਦਿਨ ਇਸ ਲਕੀਰ ਨੇ ਇਸ ਸ਼ਹਿਰ ਨੂੰ ਸਾਥੋਂ ਵੱਖ ਕਰ ਦਿੱਤਾ। ਇਹ ਲਕੀਰ ਖਿੱਚਣ ਵਾਲਾ ਸ਼ਖਸ ਸੀ ਸਾਇਰਿਲ ਰੈਡਕਲਿਫ, ਜਿਸ ਨੂੰ ਭਾਰਤ ਬਾਰੇ ਕੁਝ ਵੀ ਨਹੀਂ ਪਤਾ ਸੀ। ਇੱਥੋਂ ਤੱਕ ਕਿ ਉਹਨੂੰ ਇਹ ਵੀ ਨਹੀਂ ਪਤਾ ਸੀ ਕਿ ਪੰਜਾਬ ਕਿੱਥੇ ਕੁ ਪੈਂਦਾ ਹੈ। ਫਿਰ ਉਸ ਨੂੰ ਹੀ ਕਿਉਂ ਚੁਣਿਆ ਗਿਆ ਵੰਡ ਦੀ ਲਕੀਰ ਖਿੱਚਣ ਲਈ? ਕਿਉਂ 15 ਅਗਸਤ 1947 ਨੂੰ ਗੁਰਦਾਸਪੁਰ 'ਚ ਲਹਿਰਾ ਰਿਹਾ ਸੀ ਪਾਕਿਸਤਾਨੀ ਝੰਡਾ? ਕਿਹਾ ਜਾਂਦਾ ਹੈ ਕਿ ਵੰਡ ਦੇ ਸਮੇਂ ਲਾਹੌਰ ਭਾਰਤ ਦਾ ਹਿੱਸਾ ਬਣਨ ਵਾਲਾ ਸੀ। ਨਾ ਸਿਰਫ ਭਾਰਤ ਵਿੱਚ ਸਗੋਂ ਪਾਕਿਸਤਾਨ ਦੇ ਕੁਝ ਲੋਕਾਂ ਦਾ ਵੀ ਇਹੀ ਮੰਨਣਾ ਹੈ, ਪਰ ਅੰਤ ਵਿੱਚ ਅਜਿਹਾ ਨਹੀਂ ਹੋ ਸਕਿਆ। ਕਿਉਂ? ਇਹਨਾਂ ਗੱਲਾਂ ਨੂੰ ਸੁਣ ਕੇ ਵਾਰ-ਵਾਰ ਇੱਕੋ ਸਵਾਲ ਮਨ 'ਚ ਉੱਠਦਾ ਹੈ, ਆਖਰ ਲੋਕਾਂ ਨੂੰ ਅਜਿਹਾ ਕਿਉਂ ਲੱਗਦਾ ਸੀ ਕਿ ਲਾਹੌਰ ਭਾਰਤ ਦਾ ਹਿੱਸਾ ਹੋਣਾ ਚਾਹੀਦਾ ਸੀ ਤੇ ਬਾਅਦ ਵਿੱਚ ਅਜਿਹਾ ਕੀ ਹੋਇਆ ਕਿ ਲਾਹੌਰ ਪਾਕਿਸਤਾਨ ਦਾ ਹਿੱਸਾ ਬਣ ਗਿਆ? ਇਸ ਦਾ ਜਵਾਬ ਜਾਣਨ ਲਈ ਸਾਨੂੰ ਇਤਿਹਾਸ 'ਚ 78 ਸਾਲ ਪਿੱਛੇ ਜਾਣਾ ਪਏਗਾ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। 1947 'ਚ ਸ਼ਹਿਰਾਂ ਦੀ ਵੰਡ ਧਰਮ ਦੇ ਆਧਾਰ ਤੇ ਕੀਤੀ ਗਈ ਸੀ। ਜਿੱਥੇ ਮੁਸਲਮਾਨਾਂ ਦੀ ਆਬਾਦੀ ਵੱਧ ਸੀ ਉਹ ਸ਼ਹਿਰ ਪਾਕਿਸਤਾਨ ਨੂੰ ਮਿਲਿਆ ਤੇ ਜਿੱਥੇ ਸਿੱਖਾਂ ਹਿੰਦੂਆਂ ਦੀ ਆਬਾਦੀ ਵੱਧ ਸੀ ਉਹ ਭਾਰਤ ਦੇ ਹਿੱਸੇ ਵਿੱਚ ਆਇਆ। ਪਰ ਇਸ ਦੇ ਨਾਲ ਹੀ ਕਈ ਹੋਰ ਕਾਰਨ ਵੀ ਵੇਖੇ ਜਾ ਰਹੇ ਸਨ। ਧਾਰਮਿਕ ਕਮਿਊਨਿਟੀ ਦੀ ਆਬਾਦੀ ਤੋਂ ਇਲਾਵਾ ਜਾਇਦਾਦ ਦੀ ਮਾਲਕੀ ਤੇ ਵੀ ਵਿਚਾਰ ਕੀਤਾ ਗਿਆ। 1941 ਦੀ ਜਨਗਣਨਾ ਅਨੁਸਾਰ ਲਾਹੌਰ ਜ਼ਿਲ੍ਹੇ ਦੀ ਕੁੱਲ ਆਬਾਦੀ 6,71,659 ਸੀ। ਮੁਸਲਮਾਨ 60% ਸਨ, ਜਦਕਿ ਹਿੰਦੂ ਅਤੇ ਸਿੱਖ ਮਿਲ ਕੇ 40% ਸਨ। ਪਰ ਹਿੰਦੂਆਂ ਅਤੇ ਸਿੱਖਾਂ ਕੋਲ ਸ਼ਹਿਰ ਤੇ ਜ਼ਿਲ੍ਹੇ ਦੀ ਲਗਭਗ 80% ਜਾਇਦਾਦ ਸੀ। ਸਰ ਗੰਗਾ ਰਾਮ ਹਸਪਤਾਲ, ਗੁਲਾਬ ਦੇਵੀ ਹਸਪਤਾਲ, ਜਾਨਕੀ ਦੇਵੀ ਹਸਪਤਾਲ, ਦਿਆਲ ਸਿੰਘ ਕਾਲਜ ਤੇ ਦਿਆਲ ਸਿੰਘ ਲਾਇਬ੍ਰੇਰੀ ਵਰਗੀਆਂ ਸੰਸਥਾਵਾਂ ਸਿੱਖਾਂ ਤੇ ਹਿੰਦੂਆਂ ਦੁਆਰਾ ਚਲਾਈਆਂ ਜਾਂਦੀਆਂ ਸੀ। ਇਹ ਇਮਾਰਤਾਂ ਅੱਜ ਵੀ ਉਸੇ ਨਾਮ ਤੋਂ ਉੱਥੇ ਚੱਲਦੀਆਂ ਹੈ। ਸਿੱਖਾਂ ਦੇ ਕਈ ਧਾਰਮਿਕ ਸਥਾਨ ਵੀ ਹੈ ਲਾਹੌਰ 'ਚ। ਗੁਰਦੁਆਰਾ ਜਨਮ ਸਥਾਨ ਗੁਰੂ ਰਾਮਦਾਸ ਜੀ, ਗੁਰਦੁਆਰਾ ਡੇਰਾ ਸਾਹਿਬ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਮਾਧ ਤੇ ਹੋਰ ਵੀ ਕਈ ਸਥਾਨ। ਖੈਰ ਦੋਸਤੋ, 1947 ਅਪ੍ਰੈਲ ਤੱਕ ਇਹ ਖਬਰ ਫੈਲਣ ਲੱਗ ਪਈ ਸੀ ਕਿ ਭਾਰਤ ਦੀ ਵੰਡ ਹੋਵੇਗੀ ਤੇ ਮੁਸਲਮਾਨਾਂ ਲਈ ਇੱਕ ਅਲੱਗ ਦੇਸ਼ ਪਾਕਿਸਤਾਨ ਬਣਾਇਆ ਜਾਏਗਾ। ਪਰ ਕਿਸੇ ਨੂੰ ਵੀ ਇਹ ਨਹੀਂ ਸੀ ਪਤਾ ਕਿ ਵੰਡ ਤੋਂ ਬਾਅਦ ਪਾਕਿਸਤਾਨ ਦਾ ਬਾਰਡਰ ਕਿੱਥੇ ਤੱਕ ਹੋਏਗਾ। ਹੁਣ ਉਦੋਂ ਲਾਹੌਰ 'ਚ ਹਿੰਦੂਆਂ ਤੇ ਸਿੱਖਾਂ ਦੀ ਆਰਥਿਕ ਸਥਿਤੀ ਵੀ ਵਧੀਆ ਸੀ ਤੇ ਕਾਫੀ ਵੱਡੀ ਗਿਣਤੀ ਵੀ ਸੀ ਉਹਨਾਂ ਦੀ। ਉਹਨਾਂ ਨੂੰ ਪੱਕਾ ਯਕੀਨ ਸੀ ਕਿ ਇਹ ਸ਼ਹਿਰ ਭਾਰਤ 'ਚ ਹੀ ਰਹੇਗਾ। ਕੁਛ ਇਸੇ ਤਰ੍ਹਾਂ ਲੱਗਦਾ ਸੀ ਅੰਮ੍ਰਿਤਸਰ ਦੇ ਮੁਸਲਮਾਨਾਂ ਨੂੰ, ਕਿਉਂਕਿ ਉੱਥੇ ਮੁਸਲਿਮ ਆਬਾਦੀ ਵੀ ਜ਼ਿਆਦਾ ਸੀ ਤੇ ਉਹਨਾਂ ਦੀ ਪ੍ਰਾਪਰਟੀ ਵੀ। ਮੁਸਲਮਾਨਾਂ ਨੂੰ ਲੱਗਦਾ ਸੀ ਕਿ ਪਾਕਿਸਤਾਨ ਦੀ ਬਾਰਡਰ ਲਾਈਨ ਜਲੰਧਰ ਤੱਕ ਆਏਗੀ ਤੇ ਸਿੱਖਾਂ ਤੇ ਹਿੰਦੂਆਂ ਨੂੰ ਲੱਗਦਾ ਸੀ ਕਿ ਬਾਰਡਰ ਲਾਈਨ ਲਾਹੌਰ ਤੱਕ ਆਏਗੀ।
ਕਈ ਸ਼ਰਾਰਤੀ ਅਨਸਰਾਂ ਨੇ ਲਾਹੌਰ ਤੇ ਅੰਮ੍ਰਿਤਸਰ 'ਚ ਦੰਗੇ ਕਰਵਾ ਦਿੱਤੇ। ਤੁਹਾਨੂੰ ਦੱਸ ਦਈਏ ਕਿ ਅਗਸਤ 1947 ਦੀ ਵੰਡ ਵਾਲਾ ਕਤਲੇਆਮ 5 ਮਹੀਨੇ ਪਹਿਲਾਂ ਹੀ, ਯਾਨੀ ਮਾਰਚ 1947 ਤੋਂ ਹੀ ਸ਼ੁਰੂ ਹੋ ਚੁੱਕਾ ਸੀ। ਮੁਸਲਮਾਨ ਗੈਰ ਮੁਸਲਮਾਨਾਂ ਦੀਆਂ ਤੇ ਗੈਰ ਮੁਸਲਿਮ ਮੁਸਲਮਾਨਾਂ ਦੀਆਂ ਜਾਇਦਾਦਾਂ ਸਾੜਨ 'ਚ ਲੱਗ ਪਏ। ਲੀਰਾਂ ਦੀ ਗੇਂਦ ਨੂੰ ਮਿੱਟੀ ਦੇ ਤੇਲ ਜਾਂ ਪੈਟਰੋਲ 'ਚ ਡੋਬ ਕੇ ਤੇ ਅੱਗ ਲਾ ਕੇ ਇੱਕ ਦੂਜੇ ਦੇ ਘਰਾਂ ਤੇ ਦੁਕਾਨਾਂ ਤੇ ਸੁੱਟਣ ਲੱਗੇ। ਹਿੰਦੂ ਸਿੱਖ ਲੜ ਕੇ, ਜਾਨਾਂ ਹੂਲ ਕੇ ਲਾਹੌਰ ਵਿੱਚ ਰਹਿਣ ਦਾ ਫੈਸਲਾ ਕਰ ਚੁੱਕੇ ਸਨ ਤੇ ਮੁਸਲਮਾਨ ਅੰਮ੍ਰਿਤਸਰ ਨੂੰ ਪਾਕਿਸਤਾਨ ਵਾਲੇ ਪਾਸੇ ਲਿਜਾਉਣ 'ਚ ਲੱਗੇ ਹੋਏ ਸਨ। ਲਾਹੌਰ ਸ਼ਹਿਰ ਪਾਕਿਸਤਾਨ ਨੂੰ ਜਾ ਰਿਹਾ ਹੈ ਤੇ ਇਹ ਗੱਲ ਲੋਕਾਂ ਨੂੰ ਉਦੋਂ ਸਮਝ ਆਈ ਜਦੋਂ ਉਹਨਾਂ ਨੇ ਕਾਂਗਰਸੀਆਂ ਨੂੰ ਆਪਣੇ ਪਰਿਵਾਰਾਂ ਨੂੰ ਸੁਰੱਖਿਅਤ ਕਰਕੇ ਪੰਜਾਬ ਦੇ ਪੂਰਬੀ ਪਾਸੇ ਵੱਲ ਭੱਜਦੇ ਵੇਖਿਆ। ਹਿੰਦੂ ਤੇ ਸਿੱਖ ਵੰਡ ਦੇ ਹੱਕ 'ਚ ਨਹੀਂ ਸੀਗੇ। ਸਿੱਖਾਂ ਦਾ ਕਹਿਣਾ ਸੀ ਕਿ ਜੇ ਵੰਡ ਹੁੰਦੀ ਵੀ ਹੈ ਤਾਂ ਸਿੱਖ ਪਾਕਿਸਤਾਨ ਦੇ ਨਾਗਰਿਕ ਬਣਨ ਦੇ ਹੱਕ 'ਚ ਨਹੀਂ ਸਨ। ਉਦੋਂ ਸਿੱਖਸਤਾਨ ਦੀ ਮੰਗ ਵੀ ਉੱਠੀ ਸੀ, ਜਿਹਦੇ ਬਾਰੇ ਅਲੱਗ ਵੀਡੀਓ 'ਚ ਐਕਸਪਲੇਨ ਕਰਾਂਗੇ। ਦੋਸਤੋ, ਹੁਣ ਆਉਂਦੇ ਹਾਂ ਉਸ ਵੱਡੇ ਸਵਾਲ ਤੇ ਕਿ ਲਾਹੌਰ ਪਾਕਿਸਤਾਨ 'ਚ ਕਿਵੇਂ ਗਿਆ। ਸਵਾਲ ਇਹ ਹੈ ਕਿ ਜਦੋਂ ਗੈਰ ਮੁਸਲਮਾਨਾਂ ਦੀ ਆਬਾਦੀ ਤੇ ਜਾਇਦਾਦ ਦੀ ਮਾਲਕੀ ਇੰਨੀ ਜ਼ਿਆਦਾ ਸੀ ਤਾਂ ਲਾਹੌਰ ਪਾਕਿਸਤਾਨ 'ਚ ਕਿਵੇਂ ਚਲਾ ਗਿਆ? ਦਰਅਸਲ ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਣੀ ਸੀ ਤਾਂ ਬਰਤਾਨੀਆ ਤੋਂ ਇੱਕ ਵਿਅਕਤੀ ਨੂੰ ਬੁਲਾਇਆ ਗਿਆ, ਜਿਹਦਾ ਨਾਂ ਸੀ ਸਰ ਸਿਰਿਲ ਰੈਡਕਲਿਫ। ਉਸ ਨੂੰ ਭਾਰਤ ਤੇ ਪਾਕਿਸਤਾਨ ਨੂੰ ਦੋ ਹਿੱਸਿਆਂ ਵਿੱਚ ਵੰਡਣ ਦੀ ਜ਼ਿੰਮੇਵਾਰੀ ਸੌਂਪੀ ਗਈ। ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਰੈਡਕਲਿਫ ਨਾ ਤਾਂ ਪਹਿਲਾਂ ਕਦੇ ਭਾਰਤ ਆਇਆ ਸੀ ਤੇ ਨਾ ਹੀ ਉਹਨੂੰ ਇੱਥੋਂ ਦੀ ਸੱਭਿਅਤਾ ਦੀ ਸਮਝ ਸੀ। ਉਸ ਟਾਈਮ ਭਾਰਤ ਦਾ ਵਾਇਸਰਾਏ ਸੀ Lord Mountbatten. Mountbatten and the Partition of India book ਦੇ ਲੇਖਕਾਂ ਨੂੰ ਮਾਊਂਟਬੈਟਨ ਨੇ ਦੱਸਿਆ ਕਿ ਸਾਇਰਲ ਰੈਡਕਲਿਫ 8 ਜੁਲਾਈ 1947 ਨੂੰ ਭਾਰਤ ਪਹੁੰਚਿਆ ਸੀ। ਰੈਡਕਲਿਫ ਨੇ ਨਕਸ਼ਾ ਤਿਆਰ ਕਰਨ ਲਈ 1-2 ਸਾਲ ਦਾ ਟਾਈਮ ਮੰਗਿਆ ਸੀ ਉਹਨਾਂ ਤੋਂ, ਪਰ ਮਾਊਂਟਬੈਟਨ ਨੇ ਭਾਰਤ ਦੀ ਆਜ਼ਾਦੀ ਦੀ ਤਰੀਕ 15 ਅਗਸਤ 1947 ਪਹਿਲਾਂ ਹੀ ਤੈਅ ਕੀਤੀ ਹੋਈ ਸੀ। ਦੋਸਤੋ, ਕਿੱਥੇ ਰੈਡਕਲਿਫ ਨੇ 1-2 ਸਾਲ ਦਾ ਟਾਈਮ ਮੰਗਿਆ ਤੇ ਕਿੱਥੇ ਉਹਨੂੰ ਸਮਾਂ ਮਿਲਿਆ ਤਾਂ ਸਿਰਫ 2-3 ਹਫ਼ਤਿਆਂ ਦਾ। ਮਾਊਂਟਬੈਟਨ ਨੂੰ ਪਤਾ ਸੀ ਕਿ ਜਦੋਂ ਲੋਕਾਂ ਨੂੰ ਬਾਰਡਰ ਲਾਈਨ ਦਾ ਪਤਾ ਲੱਗੇਗਾ ਤਾਂ ਦੋਨਾਂ ਪਾਸਿਆਂ ਤੋਂ ਵਿਰੋਧ ਹੋਏਗਾ। ਮਾਊਂਟਬੈਟਨ ਨੇ ਸੋਚਿਆ ਕਿ ਇਹ ਵਿਰੋਧ ਆਜ਼ਾਦੀ ਦਿਵਸ ਮੌਕੇ ਨਹੀਂ ਹੋਣਾ ਚਾਹੀਦਾ, ਮਗਰੋਂ ਜੋ ਹੋਊ ਦੇਖੀ ਜਾਊ। ਇਸੇ ਕਰਕੇ ਭਾਰਤ ਪਾਕਿਸਤਾਨ ਦੀ ਬਾਰਡਰ ਲਾਈਨ ਵਾਲਾ ਨਕਸ਼ਾ 17 ਅਗਸਤ ਨੂੰ ਜਨਤਕ ਕੀਤਾ ਗਿਆ ਸੀ। ਦੋਸਤੋ, ਵਾਪਸ ਆਉਂਦੇ ਹਾਂ ਨਕਸ਼ੇ ਦੀਆਂ ਲਕੀਰਾਂ ਖਿੱਚਣ ਵਾਲੇ ਸਾਇਰਲ ਰੈਡਕਲਿਫ ਤੇ। ਸਾਇਰਲ ਰੈਡਕਲਿਫ ਦੀ ਅਗਵਾਈ ਵਿੱਚ ਰੈਡਕਲਿਫ ਕਮਿਸ਼ਨ ਬਣਾਇਆ ਗਿਆ, ਜਿਹਨੇ ਵੰਡ ਲਈ ਬਾਰਡਰ ਲਾਈਨ ਤੈਅ ਕੀਤੀ। ਇਸ ਲਾਈਨ ਨੂੰ ਬਾਅਦ ਵਿੱਚ ਰੈਡਕਲਿਫ ਲਾਈਨ ਦਾ ਨਾਮ ਦਿੱਤਾ ਗਿਆ। ਰੈਡਕਲਿਫ ਨੇ ਫੈਸਲਾ ਕੀਤਾ ਕਿ ਕਿਹੜਾ ਸ਼ਹਿਰ ਭਾਰਤ ਤੇ ਕਿਹੜਾ ਪਾਕਿਸਤਾਨ 'ਚ ਜਾਏਗਾ। ਲਾਹੌਰ ਦਾ ਫੈਸਲਾ ਵੀ ਰੈਡਕਲਿਫ ਨੇ ਲਿਆ ਸੀ। ਇਸ ਇਤਿਹਾਸਕ ਫੈਸਲੇ ਤੋਂ ਬਾਅਦ 12 ਅਗਸਤ 1947 ਨੂੰ ਇੱਕ ਵੱਡੀ ਸਿਆਸੀ ਤੇ ਧਾਰਮਿਕ ਉਥਲ-ਪੁਥਲ ਸ਼ੁਰੂ ਹੋਈ।
ਲਾਹੌਰ ਵਿੱਚ ਵੰਡ ਦੀ ਖਬਰ ਸੁਣ ਕੇ ਦੰਗੇ ਭੜਕ ਉੱਠੇ। ਦੱਸਿਆ ਜਾਂਦਾ ਹੈ ਕਿ ਲਾਹੌਰ ਨੇ ਪਹਿਲਾਂ ਕਦੇ ਅਜਿਹਾ ਮੰਜ਼ਰ ਨਹੀਂ ਵੇਖਿਆ ਸੀ। ਸੜਕਾਂ ਤੇ ਹਰ ਪਾਸੇ ਲਾਸ਼ਾਂ ਵਿਛੀਆਂ ਹੋਈਆਂ ਸਨ। ਅੰਗਰੇਜ਼ਾਂ ਦਾ ਕਹਿਣਾ ਸੀ ਕਿ ਕਿਸੇ ਨੇ ਲਾਹੌਰ ਦੇ ਭਾਰਤ ਵਿੱਚ ਸ਼ਾਮਲ ਹੋਣ ਦੀ ਅਫਵਾਹ ਉਡਾਈ ਸੀ, ਜਿਸ ਦੇ ਵਿਰੋਧ ਵਿੱਚ ਹਿੰਦੂਆਂ ਅਤੇ ਸਿੱਖਾਂ ਦਾ ਕਤਲੇਆਮ ਸ਼ੁਰੂ ਹੋ ਗਿਆ। ਸਿਰਫ 24 ਘੰਟਿਆਂ ਵਿੱਚ ਲਾਹੌਰ ਦੇ ਹਾਲਾਤ ਇੰਨੇ ਵਿਗੜ ਗਏ ਕਿ ਗਵਰਨਰ ਜੈਂਕਿੰਸ ਨੇ ਲਾਰਡ ਮਾਊਂਟਬੈਟਨ ਨੂੰ ਟੈਲੀਗ੍ਰਾਮ ਭੇਜ ਕੇ ਫੌਜ ਬੁਲਾਉਣ ਦੀ ਮੰਗ ਕੀਤੀ। ਉਹਨੇ ਲਿਖਿਆ ਕਿ ਲਾਹੌਰ ਤੇ ਅੰਮ੍ਰਿਤਸਰ ਦੀ ਪੁਲਿਸ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕਈ ਪੁਲਿਸ ਵਾਲਿਆਂ ਨੂੰ ਵੀ ਕਤਲੇਆਮ ਵਿੱਚ ਸ਼ਾਮਲ ਵੇਖਿਆ ਗਿਆ। ਲੋਕ ਦੱਸਦੇ ਹਨ ਕਿ ਇਸ ਕਤਲੇਆਮ ਦੀ ਅਸਲ ਵਜ੍ਹਾ ਸਰ ਸਿਰਿਲ ਰੈਡਕਲਿਫ ਸੀ। ਉਸ ਦੇ ਦਫ਼ਤਰ ਤੋਂ ਹੀ ਇਹ ਜਾਣਕਾਰੀ ਲੀਕ ਹੋਈ ਸੀ ਕਿ ਲਾਹੌਰ ਭਾਰਤ ਦਾ ਹਿੱਸਾ ਬਣਨ ਵਾਲਾ ਸੀ। ਪਰ 12 ਅਗਸਤ ਨੂੰ ਇੰਨਾ ਖੂਨ ਵਹਿਆ ਕਿ ਲਾਹੌਰ ਨੂੰ ਭਾਰਤ ਵਿੱਚ ਸ਼ਾਮਲ ਕਰਨ ਦਾ ਫੈਸਲਾ ਚੁੱਪ ਚਪੀਤੇ ਬਦਲ ਦਿੱਤਾ ਗਿਆ। ਕਿਹਾ ਜਾਂਦਾ ਹੈ ਕਿ ਰੈਡਕਲਿਫ ਦਾ ਇੱਕ ਸਹਿਯੋਗੀ ਇਸ ਗੱਲ ਤੋਂ ਨਾਖੁਸ਼ ਸੀ ਕਿ ਪਾਕਿਸਤਾਨ ਨੂੰ ਕੋਈ ਵੱਡਾ ਸ਼ਹਿਰ ਨਹੀਂ ਮਿਲ ਰਿਹਾ ਸੀ। ਜਦੋਂ ਲਾਹੌਰ ਵੀ ਹੱਥੋਂ ਨਿਕਲਣ ਲੱਗਾ ਤਾਂ ਉਸ ਨੇ ਇਹ ਜਾਣਕਾਰੀ ਲਿਆਕਤ ਅਲੀ ਨੂੰ ਭੇਜ ਦਿੱਤੀ। ਪੱਤਰਕਾਰ ਕੁਲਦੀਪ ਨਈਅਰ ਨੇ 1971 ਵਿੱਚ ਇੱਕ ਰੇਡੀਓ ਚੈਨਲ ਨੂੰ ਦੱਸਿਆ ਕਿ ਉਸ ਦੀ ਰੈਡਕਲਿਫ ਨਾਲ ਮੁਲਾਕਾਤ ਹੋਈ ਸੀ। ਰੈਡਕਲਿਫ ਨੇ ਕਿਹਾ ਸੀ ਕਿ ਸੀਮਾ ਰੇਖਾ ਖਿੱਚਣ ਲਈ ਉਸ ਨੂੰ ਸਿਰਫ 10 ਤੋਂ 12 ਦਿਨ ਮਿਲੇ ਸਨ। ਉਸ ਨੇ ਹਵਾਈ ਜਹਾਜ਼ ਤੋਂ ਭਾਰਤ ਨੂੰ ਵੇਖਿਆ ਤੇ ਉਸ ਨੂੰ ਦੱਸਿਆ ਗਿਆ ਕਿ ਲਾਹੌਰ ਹਿੰਦੂਆਂ ਤੇ ਸਿੱਖਾਂ ਦਾ ਸ਼ਹਿਰ ਹੈ, ਜਿੱਥੇ ਉਹਨਾਂ ਦੀ ਜਾਇਦਾਦ ਮੁਸਲਮਾਨਾਂ ਨਾਲੋਂ ਜ਼ਿਆਦਾ ਹੈ। ਉਸ ਸਮੇਂ ਲਾਹੌਰ ਵੱਡੇ ਸ਼ਹਿਰਾਂ ਵਿੱਚ ਗਿਣਿਆ ਜਾਂਦਾ ਸੀ। ਇਸ ਹਿਸਾਬ ਨਾਲ ਲਾਹੌਰ ਨੂੰ ਭਾਰਤ ਦਾ ਹਿੱਸਾ ਹੋਣਾ ਚਾਹੀਦਾ ਸੀ। ਪਰ ਰੈਡਕਲਿਫ ਨੇ ਕਿਹਾ, ਕਿਉਂਕਿ ਪਾਕਿਸਤਾਨ ਨੂੰ ਕੋਈ ਵੱਡਾ ਸ਼ਹਿਰ ਨਹੀਂ ਮਿਲਿਆ ਸੀ ਤੇ ਮੈਂ ਪਹਿਲਾਂ ਹੀ ਕਲਕੱਤਾ ਭਾਰਤ ਲਈ ਰਾਖਵਾਂ ਕਰ ਦਿੱਤਾ ਸੀ, ਇਸ ਲਈ ਉਸਨੇ ਲਾਹੌਰ ਪਾਕਿਸਤਾਨ ਨੂੰ ਦੇ ਦਿੱਤਾ। ਇਹਦੇ ਨਾਲ ਹੀ ਰੈਡਕਲਿਫ ਦੀ ਬਣਾਈ ਸੀਮਾ ਅਨੁਸਾਰ ਪੰਜਾਬ ਦੇ ਦੋ ਹੋਰ ਸ਼ਹਿਰ ਫਿਰੋਜ਼ਪੁਰ ਤੇ ਗੁਰਦਾਸਪੁਰ ਵੀ ਪਾਕਿਸਤਾਨ ਦੇ ਹਿੱਸੇ ਵਿੱਚ ਚਲੇ ਗਏ। ਪਰ ਬਾਅਦ ਵਿੱਚ ਲਾਰਡ ਮਾਊਂਟਬੈਟਨ ਨੇ ਰੈਡਕਲਿਫ ਨੂੰ ਹੁਕਮ ਦਿੱਤਾ ਕਿ ਇਹਨਾਂ ਦੋਵਾਂ ਸ਼ਹਿਰਾਂ ਨੂੰ ਭਾਰਤ ਵਿੱਚ ਸ਼ਾਮਲ ਕੀਤਾ ਜਾਵੇ। ਕਹਿੰਦੇ ਆ ਕਿ ਸਿੱਖ ਇਸ ਵੰਡ ਕਾਰਨ ਸਭ ਤੋਂ ਜ਼ਿਆਦਾ ਦੁਖੀ ਸੀਗੇ। ਉਹਨਾਂ ਨੂੰ ਮੁਆਵਜ਼ੇ ਵਜੋਂ ਗੁਰਦਾਸਪੁਰ ਦੇ ਦਿੱਤਾ ਗਿਆ। ਗੁਰਦਾਸਪੁਰ ਵਾਲਾ ਫੈਸਲਾ ਸਭ ਤੋਂ ਵੱਧ ਵਿਵਾਦ ਵਾਲਾ ਬਣਿਆ, ਕਿਉਂਕਿ ਗੁਰਦਾਸਪੁਰ ਤੇ ਬਟਾਲੇ 'ਚ ਮੁਸਲਮਾਨਾਂ ਦੀ ਵਸੋਂ ਬਹੁਤ ਜ਼ਿਆਦਾ ਸੀ ਤੇ ਦੇ ਦਿੱਤਾ ਗਿਆ ਭਾਰਤ ਨੂੰ। ਵੇਖਿਆ ਜਾਵੇ ਤਾਂ ਰੈਡਕਲਿਫ ਦੀਆਂ ਗਲਤੀਆਂ ਦਾ ਖਮਿਆਜ਼ਾ ਲਾਹੌਰ ਦੀ ਜਨਤਾ ਨੂੰ ਭੁਗਤਣਾ ਪਿਆ। ਉਸ ਨੂੰ ਸਰਹੱਦ ਬਣਾਉਣ ਦਾ ਕੋਈ ਤਜਰਬਾ ਨਹੀਂ ਸੀ ਤੇ ਨਾ ਹੀ ਉਸ ਨੂੰ ਉਸ ਭਿਆਨਕ ਤਬਾਹੀ ਦਾ ਅੰਦਾਜ਼ਾ ਸੀ ਜੋ ਬੇਸਹਾਰਾ ਲੋਕਾਂ ਤੇ ਆਉਣ ਵਾਲੀ ਸੀ। ਲਾਹੌਰ, ਜੋ ਸ਼ਾਇਦ ਭਾਰਤ ਦਾ ਹਿੱਸਾ ਹੋਣਾ ਚਾਹੀਦਾ ਸੀ, ਪਾਕਿਸਤਾਨ ਵਿੱਚ ਚਲਾ ਗਿਆ। ਵੱਡੇ ਵੱਡੇ ਹਿੰਦੂ ਅਤੇ ਸਿੱਖ ਜ਼ਿਮੀਂਦਾਰਾਂ ਨੂੰ ਆਪਣੀ ਜਾਇਦਾਦ ਛੱਡ ਕੇ ਭਾਰਤ ਵੱਲ ਆਉਣਾ ਪਿਆ। ਰੈਡਕਲਿਫ ਆਜ਼ਾਦੀ ਵਾਲੇ ਦਿਨ ਭਾਰਤ ਛੱਡ ਗਿਆ। ਜਦੋਂ ਉਸ ਨੂੰ 1 ਮਿਲੀਅਨ ਮੌਤਾਂ ਤੇ ਵੰਡ ਦੇ ਦਰਦ ਬਾਰੇ ਪਤਾ ਲੱਗਾ ਤਾਂ ਰੈਡਕਲਿਫ ਚਿੜਚਿੜਾ ਤੇ ਫਰਸਟ੍ਰੇਟ ਹੋ ਗਿਆ। ਸਰ ਸਿਰਿਲ ਰੈਡਕਲਿਫ ਨੇ ਫਿਰ ਆਪਣੇ ਸਾਰੇ ਕਾਗਜ਼ ਸਾੜ ਦਿੱਤੇ ਤੇ ਬ੍ਰਿਟਿਸ਼ ਸਰਕਾਰ ਵੱਲੋਂ ਉਸ ਦੇ ਕੰਮ ਲਈ ਵਾਅਦਾ ਕੀਤੀ 40,000 ਰੁਪਏ ਦੀ ਫੀਸ ਠੁਕਰਾ ਦਿੱਤੀ। ਵੰਡ ਤੋਂ 30 ਸਾਲ ਬਾਅਦ ਰੈਡਕਲਿਫ ਦੀ 1 ਅਪ੍ਰੈਲ 1977 ਨੂੰ ਯੂਕੇ ਵਿੱਚ ਮੌਤ ਹੋ ਗਈ। ਪਰ ਆਪਣੀ ਮੌਤ ਤੋਂ ਪਹਿਲਾਂ ਦੇ ਸਾਲਾਂ ਵਿੱਚ ਉਹ ਕਦੇ ਵੀ ਭਾਰਤ ਜਾਂ ਪਾਕਿਸਤਾਨ ਵਾਪਸ ਨਹੀਂ ਆਇਆ।
ਹਾਲਾਂਕਿ ਉਹ ਤਰਾਸ਼ਿਆ ਹੋਇਆ ਅਖਰੋਟ ਦੀ ਲੱਕੜ ਦਾ ਮੇਜ਼, ਜਿਹਦੇ ਤੇ ਰੈਡਕਲਿਫ ਦੀ ਟੀਮ ਨੇ ਨਕਸ਼ੇ ਤੇ ਲਾਈਨਾਂ ਖਿੱਚੀਆਂ ਸੀ, ਅਜੇ ਵੀ ਸ਼ਿਮਲਾ ਦੇ ਵਾਇਸਰੀਗਲ ਲੌਜ ਵਿੱਚ ਪਿਆ ਹੋਇਆ ਹੈ, ਜੋ ਉਸ ਸਮੇਂ ਦੇ ਵਾਇਸਰਾਏ ਨੂੰ ਅਲਾਟ ਕੀਤਾ ਗਿਆ ਬੰਗਲਾ ਸੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਮਹੱਤਵਪੂਰਨ ਜਾਣਕਾਰੀ ਮਿਲੀ ਹੋਵੇਗੀ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਸ ਨੂੰ ਲਾਈਕ ਕਰਕੇ ਸਪੋਰਟ ਜ਼ਰੂਰ ਕਰਿਓ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।